ਭਾਈ ਅਮਿ੍ਤਪਾਲ ਸਿੰਘ ਜਿਹੜੇ ਵੀਹ ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਆ, MP ਨੇ ਖਡੂਰ ਸਾਹਿਬ ਤੋਂ, ਉਹਨਾਂ ਦੇ ਖਿਲਾਫ ਜੋ ਕੁਝ ਬੋਲਿਆ ਗਿਆ ਮਾਤਾ ਜੀ ਬਲਵਿੰਦਰ ਕੌਰ ਹੁਣਾਂ ਨੂੰ, ਉਹਨਾਂ ਦੀ ਮਾਤਾ ਜੀ ਨੂੰ, ਭਾਈ ਅਮਿ੍ਤਪਾਲ ਸਿੰਘ ਜੀ ਨੂੰ, ਕਿ ਤੁਹਾਡੇ ਬੇਟੇ ਨੇ ਪੰਜਾਬ ਦੇ ਅੰਦਰ ਅੱਗ ਲਾ ਦਿੱਤੀ ਆ। ਫਿਰ ਉਸ ਤੋਂ ਅੱਗੇ ਜਾ ਕੇ ਕਿਹਾ ਕਿ ਤੁਸੀਂ ਪੈਸੇ ਬਹੁਤ ਬਣਾ ਲਏ ਨੇ। ਸੋ ਮੈਂ ਸਮਝਦਾ ਕਿ ਇਹ ਪੁਲਿਸ ਦੇ ਅੰਦਰ ਔਰ ਇਸ ਸੂਬੇ ਦੀ ਸਰਕਾਰ ਇਹ ਕੀ ਕਰ ਰਹੀ ਆ, ਇਹ ਕੀ ਹੋ ਰਿਹਾ ਕਿ ਜੇ ਇੱਕ MP ਨੂੰ ਇਹੋ ਜਿਹੀ ਭਾਸ਼ਾ ਪੁਲਿਸ ਬੋਲਦੀ ਆ ਤੇ ਇੱਥੇ ਆਮ ਨਾਗਰਿਕ ਦਾ ਕੀ ਹਾਲ ਹੁੰਦਾ ਹੋਊਗਾ। ਸੋ ਮੈਂ ਸਮਝਦਾ ਕਿ ਜੋ ਉਸ ਦਿਨ ਉੱਥੇ ਹਰਪਾਲ ਸਿੰਘ ਹੁਣਾਂ ਨੇ, ਐਸਪੀ ਸਾਹਿਬ ਨੇ ਜੋ ਉਹ ਗੱਲ ਕੀਤੀ ਆ, ਉਹ ਬਿਲਕੁਲ ਇਸ ਦੇਸ਼ ਦੇ ਸੰਵਿਧਾਨ ਦੇ ਉਲਟ ਸੀ, ਜਦੋਂ ਕਿ MP ਸਾਹਿਬ ਦੇ ਖਿਲਾਫ, ਕਿਉਂਕਿ ਉਹ ਕੋਈ ਜੱਜ ਨਹੀਂ ਸੀਗੇ ਜਿਹੜਾ ਉਹਨਾਂ ਨੇ ਫੈਸਲਾ ਸੁਣਾਉਣਾ ਸੀਗਾ ਕਿ ਉਹਨਾਂ ਨੇ ਪੰਜਾਬ ਦੇ ਅੰਦਰ ਅੱਗ ਲਾ ਦਿੱਤੀ ਆ ਜਾਂ ਜਿਹੜੀ ਭਾਸ਼ਾ ਸੀ। ਸੋ ਜੋ ਵੀ ਉਹਨਾਂ ਨੇ ਉੱਥੇ ਉਦਣ ਕੀਤਾ ਬੜਾ ਨਿੰਦਣਯੋਗ ਸੀਗਾ, ਉਹਨਾਂ ਦਾ ਵਤੀਰਾ ਬੜਾ ਗਲਤ ਸੀਗਾ, ਕਿਉਂਕਿ ਮੈਂ ਸਮਝਦਾ ਕਿ ਉਹ ਆਪ ਨਹੀਂ ਇਹ ਗੱਲਾਂ ਬੋਲ ਸਕਦੇ, ਉਹਨਾਂ ਦੇ ਪਿੱਛੇ ਪੰਜਾਬ ਦੀ ਜਿਹੜੀ ਸਰਕਾਰ ਆ ਇਹ ਉਹਨਾਂ ਕੋਲੋਂ ਬੁਲਾ ਰਹੀ ਆ ਤਾਂ ਕਿ ਅਸੀਂ ਭਾਈ ਸਾਹਿਬ ਦੇ ਕਿਰਦਾਰ ਨੂੰ ਉਹਨੂੰ ਨੀਵਾਂ ਦਿਖਾ ਸਕੀਏ। ਸੋ ਉਹਦੇ ਲਈ ਸਾਨੂੰ ਤਾਂ ਉਸ ਦਿਨ ਇੱਦਾਂ ਮਹਿਸੂਸ ਹੁੰਦਾ ਸੀ ਕਿ ਜਿੱਦਾਂ ਉੱਥੇ ਜਿੰਨੇ ਪਰਿਵਾਰ ਆਏ ਸੀਗੇ ਜਾਂ ਮਾਤਾ ਜੀ ਹੁਣੀ ਉੱਥੇ ਮੇਰੇ ਨਾਲ ਬੈਠੇ ਨੇ, ਜਦੋਂ ਉਹਨਾਂ ਗੱਲ ਕਰ ਰਹੇ ਸੀ ਕਿ ਜਿੱਦਾਂ ਅਸੀਂ ਕਿਸੇ ਬਾਹਰਲੇ ਮੁਲਕ ਦੇ ਵਸਿੰਦੇ ਇੱਥੇ ਆ ਗਏ ਹੁੰਦੇ ਆ, ਉਹਨਾਂ ਦੇ ਨਾਲ ਵੀ ਮੇਰੇ ਖਿਆਲ ਕੋਈ ਇਸ ਤਰ੍ਹਾਂ ਦਾ ਕੋਈ ਵਤੀਰਾ ਨਹੀਂ ਕਰਦਾ। ਸੋ ਇਹ ਜੋ ਵੀ ਕਾਰਵਾਈ ਕੀਤੀ ਗਈ ਉਹ ਬੜੀ ਨਿੰਦਣਯੋਗ ਸੀ। ਸਾਡੀਆਂ ਬੀਬੀਆਂ ਕਈਆਂ ਦੇ ਬਾਹਾਂ ਤੇ ਝਰੀਟਾਂ ਵੀ ਆਈਆਂ, ਉਹਨਾਂ ਦੀਆਂ ਚੁੰਨੀਆਂ ਲਿੱਥੀਆਂ। ਸੋ ਉਹਦੀ ਜਿਹੜੀ ਸਾਰੀ ਕਾਰਵਾਈ ਆ ਅਸੀਂ ਲੀਗਲ ਤੌਰ ਤੇ ਉਹ ਸਾਰੀ ਕਰਨ ਜਾ ਰਹੇ ਹਾਂ।